ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਵਾਂ ਜਿਹੜਾ ਸ਼ਹੀਦੀ ਦਿਵਸ ਦੇ ਉੱਤੇ ਨਗਰ ਕੀਰਤਨ ਜਿਹੜਾ ਸ਼ਹੀਦੀ ਦਿਵਸ ਨੂੰ ਸਮਰਪਿਤ ਜਿਹੜੇ ਪੂਰੇ ਹੀ ਹਿੰਦੁਸਤਾਨ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ, ਔਰ ਇਹ ਨਗਰ ਕੀਰਤਨ ਜਿਹੜਾ ਸ਼੍ਰੀਨਗਰ ਤੋਂ ਅੱਜ ਪੰਜਾਬ ਦੇ ਵਿੱਚ ਐਂਟਰ ਹੋਏਗਾ, ਜਿਹੜਾ ਕਿ ਹਲਕਾ ਸੁਜਾਨਪੁਰ ਦੇ ਵਿੱਚ ਪੈਂਦੇ ਮਾਧੋਪੁਰ ਦੇ ਵਿੱਚ ਪ੍ਰਵੇਸ਼ ਕਰੇਗਾ ਸ਼ਾਮ ਨੂੰ ਪੰਜ ਵਜੇ। ਔਰ ਇਹ ਮਾਧੋਪੁਰ ਤੋਂ ਅੱਗੇ ਫਿਰ ਸੁਜਾਨਪੁਰ ਪੰਜ ਨੰਬਰ ਪੁਲ ਦੇ ਉੱਤੇ ਜਿਹੜੀ ਸੰਗਤ ਵੱਲੋਂ ਪੂਰਾ ਇਹਦਾ ਅ, ਸਵਾਗਤ ਕੀਤਾ ਜਾਏਗਾ। ਅ, ਉਸ ਤੋਂ ਬਾਅਦ ਇਹ ਪਠਾਨਕੋਟ ਲਾਸਟ ਵਿੱਚ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਵਿੱਚ ਜਾਏਗਾ। ਸੋ ਮੈਂ ਆਪਣੇ ਸਾਰੇ ਹੀ ਤਮਾਮ ਸੁਜਾਨਪੁਰ ਹਲਕਾ ਦੇ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਜਿੱਥੇ ਵੀ ਤੁਹਾਨੂੰ ਸੂਟ ਪੁਆਇੰਟ ਲੱਗਦਾ ਹੈ, ਜਿਹੜੇ ਜੈਣੀ, ਰਾਣੀਪੁਰ, ਰਾਣੀਪੁਰ ਉੱਪਰਲਾ, ਚਿਕਲਾ, ਸਾਰੇ ਹੀ ਪਿੰਡਾਂ ਨੂੰ ਜਿੰਨੇ ਵੀ ਸਾਡੇ ਲੋਕ ਆ, ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਮਾਧੋਪੁਰ ਆ ਕੇ ਉੱਥੇ ਇਸ ਜਿਹੜੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਉਹਦਾ ਭਰਵਾਂ ਜਿਹੜਾ ਸਵਾਗਤ ਕੀਤਾ ਜਾਏ। ਉੱਥੇ ਗੁਰੂ ਸ਼੍ਰੀ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਜਿੰਨੇ ਵੀ ਉਹ ਸ਼ਰਧਾਲੂ ਉੱਥੇ ਪਹੁੰਚ ਰਹੇ ਹੈ, ਔਰ ਜਿਹੜੇ ਸੁਜਾਨਪੁਰ ਦੇ ਨਾਲ ਲੱਗਦੇ ਪਿੰਡ, ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਸੁਜਾਨਪੁਰ ਦੇ ਪੁਲ ਨੰਬਰ ਪੰਜ ਤੇ ਆ ਕੇ ਤੁਸੀਂ ਉਹਦੇ ਵਿੱਚ ਸ਼ਾਮਲ ਹੋਵੋ ਨਗਰ ਕੀਰਤਨ ਦੇ ਵਿੱਚ। ਸੋ ਮੈਂ ਸਾਰੇ ਹੀ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਬਹੁਤ ਬਹੁਤ ਧੰਨਵਾਦ ਕਰਦਾ, ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਵੀ ਜਿਹੜਾ ਪਹਿਲੀ ਵਾਰ ਗੁਰੂ ਤੇਗ ਬਹਾਦਰ ਜੀ ਦੇ ਇਸ ਸ਼ਹੀਦੀ ਦਿਵਸ ਦੇ ਉੱਤੇ ਜਿਹੜਾ ਐਡਾ ਵਧੀਆ ਤਰੀਕੇ ਦੇ ਨਾਲ ਜਿਹੜਾ ਇਹ ਕਾਰਜਕ੍ਰਮ ਜਿਹੜਾ ਆਰੰਭਿਆ। ਸੋ ਮੈਂ ਸਾਰੇ ਆਪਣੇ ਹਲਕਾ ਸੁਜਾਨਪੁਰ ਦੇ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਸਾਰੇ ਅੱਜ ਪੰਜ ਵਜੇ ਮਾਧੋਪੁਰ ਵਿਖੇ ਸੁਜਾਨਪੁਰ ਪੁਲ ਨੰਬਰ ਪੰਜ ਦੇ ਵਿੱਚ ਪਹੁੰਚ ਕੇ ਨਗਰ ਕੀਰਤਨ ਵਿੱਚ ਤੁਸੀਂ ਸ਼ਾਮਲ ਹੋਵੋ।